ਜੀ ਦੋਸਤੋ, ਲੀਵਰ ਦੀ ਗਰਮੀ, ਸੋਜ ਅਤੇ ਕਮਜ਼ੋਰੀ ਦੂਰ ਕਰਨ ਲਈ ਘਰੇਲੂ ਨੁਸਖਾ ਨੰਬਰ 1, ਪਾਲਕ ਅਤੇ ਗਾਜਰ। ਲੀਵਰ ਦੀ ਗਰਮੀ ਅਤੇ ਸੋਜ ਘੱਟ ਕਰਨ ਲਈ ਪਾਲਕ ਅਤੇ ਗਾਜਰ ਦਾ ਜੂਸ ਮਿਲਾ ਕੇ ਸਵੇਰੇ ਸ਼ਾਮ ਪੀਣਾ ਚਾਹੀਦਾ ਹੈ। ਇਸ ਜੂਸ ਨਾਲ ਲੀਵਰ ਦੀ ਸੋਜ ਅਤੇ ਗਰਮੀ ਦੀ ਸਮੱਸਿਆ ਜਲਦੀ ਠੀਕ ਹੋ ਜਾਵੇਗੀ। ਨੰਬਰ 2, ਮਲੱਠੀ। ਲੀਵਰ ਦੀ ਗਰਮੀ ਨੂੰ ਕੱਢਣ ਲਈ ਮਲੱਠੀ ਦਾ ਉਪਯੋਗ ਕਰ ਸਕਦੇ ਹਾਂ। ਮਲੱਠੀ ਦੀ ਜੜ ਦਾ ਚੂਰਨ ਬਣਾ ਕੇ ਜਾਂ ਉਸ ਨੂੰ ਪਾਣੀ ਵਿੱਚ ਉਬਾਲ ਕੇ ਲਓ। ਨੰਬਰ 3, ਹਲਦੀ ਵਾਲਾ ਦੁੱਧ। ਲੀਵਰ ਦੀ ਕਮਜ਼ੋਰੀ ਹੋਣ ਤੇ ਰੋਜ਼ਾਨਾ ਰਾਤ ਨੂੰ ਹਲਦੀ ਵਾਲਾ ਦੁੱਧ ਪੀਣ ਨਾਲ ਇਹ ਕਮਜ਼ੋਰੀ ਖਤਮ ਹੋ ਜਾਵੇਗੀ। ਨੰਬਰ 4, ਨਿੰਬੂ। ਰੋਜ਼ਾਨਾ ਇੱਕ ਗਲਾਸ ਪਾਣੀ ਦੇ ਵਿੱਚ ਨਿੰਬੂ ਨਿਚੋੜ ਕੇ ਥੋੜ੍ਹਾ ਜਿਹਾ ਨਮਕ ਮਿਲਾ ਕੇ ਦਿਨ ਵਿੱਚ 2-3 ਵਾਰ ਪੀਣ ਨਾਲ ਜਿਗਰ ਦੀ ਕਮਜ਼ੋਰੀ ਅਤੇ ਗਰਮੀ ਖਤਮ ਹੋ ਜਾਵੇਗੀ। ਨੰਬਰ 5, ਆਂਵਲਾ। ਆਂਵਲੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਮੌਜੂਦ ਹੁੰਦਾ ਹੈ। ਰੋਜ਼ਾਨਾ ਆਂਵਲੇ ਦਾ ਚੂਰਨ ਜਾਂ ਆਂਵਲੇ ਦਾ ਰਸ ਦਾ ਸੇਵਨ ਕਰਨ ਨਾਲ ਲੀਵਰ ਦੀਆਂ ਕਈ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ 6, ਲੱਸੀ। ਜਿਗਰ ਵਿੱਚ ਗਰਮੀ ਵੱਧ ਜਾਣ ਤੇ ਇੱਕ ਗਲਾਸ ਲੱਸੀ ਵਿੱਚ ਜੀਰਾ, ਕਾਲੀ ਮਿਰਚ ਅਤੇ ਹਿੰਗ ਮਿਲਾ ਕੇ ਪੀਓ। ਲੀਵਰ ਦੀ ਗਰਮੀ ਕੁਝ ਦਿਨਾਂ ਵਿੱਚ ਹੀ ਠੀਕ ਹੋ ਜਾਵੇਗੀ। ਨੰਬਰ 7, ਪਪੀਤਾ। ਲੀਵਰ ਵਿੱਚ ਸੋਜ ਆ ਜਾਣ ਤੇ ਰੋਜ਼ਾਨਾ 2 ਚਮਚੇ ਪਪੀਤੇ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਦਿਨ ਵਿੱਚ 3 ਵਾਰ ਲਓ, ਲੀਵਰ ਦੀ ਸੋਜ ਠੀਕ ਹੋ ਜਾਵੇ। ਨੰਬਰ 8, ਜਾਮਣ। ਰੋਜ਼ਾਨਾ 200 ਗ੍ਰਾਮ ਜਾਮਣ ਖਾਣ ਨਾਲ ਲੀਵਰ ਦੀ ਹਰ ਤਰ੍ਹਾਂ ਦੀ ਕਮਜ਼ੋਰੀ ਦੂਰ ਹੋ ਜਾਵੇਗੀ। ਧੰਨਵਾਦ ਜੀ।